ਤੁਹਾਡਾ ਲੰਮਾ ਤਜਰਬਾ ਸਿਆਸਤ ਦੇ ਵਿੱਚ, ਜਿਮਨੀ ਚੋਣ ਹੈ, ਸਰਕਾਰ ਨਾਲ ਤੁਹਾਡੀ ਲੜਾਈ ਹੈ, ਕਿਵੇਂ ਦੇਖਦੇ ਹੋ ਮੁਕਾਬਲਾ?
ਗੱਲ ਹੈ ਵੀ ਚੋਣਾਂ ਸਿਆਸੀ ਪਾਰਟੀਆਂ ਲਈ ਇਮਤਿਹਾਨ ਹੁੰਦੀਆਂ ਨੇ। ਪਿਛਲੀਆਂ ਦੋ ਹਜ਼ਾਰ ਬਾਈ ਦੇ ਵਿੱਚ ਚੋਣਾਂ ਹੋਈਆਂ, ਜੇ ਸਾਡੀ ਕਿਤੇ ਨਾ ਕਿਤੇ ਕੋਈ ਗਲਤੀ ਸੀ ਤਾਂ ਸਾਨੂੰ ਸਜ਼ਾ ਮਿਲ ਚੁੱਕੀ ਹੈ। ਜਿਹੜੇ ਉਦੋਂ ਸੁਪਨੇ ਵੋਟਾਂ ਵੇਲੇ ਦਿਖਾ ਰਹੇ ਸੀ ਕਿ ਜੀ ਤੁਹਾਨੂੰ ਇੱਕ ਹਜ਼ਾਰ ਰੁਪਈਆ ਅਸੀਂ ਇਹ ਦੇਵਾਂਗੇ, ਅਸੀਂ ਆਹ ਸਹੂਲਤਾਂ ਅਸੀਂ ਕਿਸਾਨ ਲਈ, ਅਸੀਂ ਵਪਾਰੀ ਲਈ, ਕਾਰਖਾਨੇਦਾਰ ਲਈ, ਮਜ਼ਦੂਰ ਲਈ, ਦੁਕਾਨਦਾਰ ਲਈ, ਯੂਥ ਲਈ, ਸਾਰੇ ਵਰਗਾਂ ਨੂੰ ਜਿਹੜੇ ਸੁਪਨੇ ਉਸ ਸਮੇਂ ਵੇਚਦੇ ਸੀ ਵੋਟਾਂ ਵੇਲੇ, ਅੱਜ ਫੇਰ ਉਹੀ ਫੜੀ ਲਾ ਕੇ ਬਹਿ ਗਏ। ਅੱਜ ਲੋੜ ਆ ਦੱਸਣ ਕਿ ਮੈਂ ਤਿੰਨ ਸਾਲ ਚਾਹ ਕੀਤਾ, ਇਸ ਕਰਕੇ ਮੈਂ ਵੋਟ ਦਾ ਹੱਕਦਾਰ ਹਾਂ। ਅੱਜ ਤੇ ਕ੍ਰਾਂਤੀ ਚੁਟਕਲਿਆਂ ਨਾਲ ਨਹੀਂ ਆਉਂਦੀ, ਕ੍ਰਾਂਤੀ ਕਿਸੇ ਵੱਡੇ ਨੇਤਾ ਨੂੰ ਮਜ਼ਾਕ ਕਰਨ ਦੇ ਨਾਲ ਨਹੀਂ ਆਉਂਦੀ। ਇਹ ਚੁਟਕਲਿਆਂ ਮਜ਼ਾਕ ਇਹ ਤਾਂ ਪੰਜ ਸੱਤ ਹਜ਼ਾਰ ਚ ਬੰਦਾ ਮਿਲ ਜਾਂਦਾ ਸੁਣਾਉਣ ਵਾਲਾ।
ਕੰਮਾਂ ਦੀ ਗੱਲ ਕੀਤੀ ਹੈ, ਪਰ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ ਸੰਜੀਵ ਅਰੋੜਾ, ਉਹ ਕਹਿੰਦੇ ਮੇਰੇ ਤਿੰਨ ਸਾਲ ਦਾ ਦੇਖ ਲਓ, ਤਿੰਨ ਸਾਲ ਦੇ ਵਿੱਚ ਮੈਂ ਇੰਨੇ ਕੰਮ ਕਰਤੇ, ਏਅਰਪੋਰਟ ਲੈ ਆਂਦਾ ਜਿੰਨੇ ਸੱਤਰ ਸਾਲਾਂ 'ਚ ਨਹੀਂ ਹੋਏ।
ਵੋਟ ਤੇ ਜਹਾਜ਼ ਉੱਡੂ, ਅਸੀਂ ਉਦਣ ਸਮਝਾਂਗੇ। ਦੀਪ ਟਪੱਲੇ ਨੂੰ ਕੰਮ ਨਹੀਂ ਕਹਿੰਦੇ। ਆ ਕੇ ਕਿਸੇ ਮੰਤਰੀ ਨੂੰ ਮਿਲ ਕੇ ਚਿੱਠੀ ਦੇ ਆਉਣੀ, ਉਹਦੇ ਨਾਲ ਜਹਾਜ਼ ਰੌਲਾ ਤਾਂ ਵੀ ਜਹਾਜ਼ ਕਿੱਦਣ ਉੱਡਦਾ ਹਲਵਾਰੇ ਤੋਂ, ਇਹ ਉੱਨੀ ਤਰੀਕ ਤੋਂ ਪਹਿਲਾਂ ਉਡਾ ਦੇਣ, ਮੈਂ ਉਹਦੇ ਨਾਲ ਆ।
ਵਿਧਾਨ ਸਭਾ ਹਲਕਾ ਪੱਛਮੀ ਦਾ ਜਿਹੜਾ ਸਿਆਸੀ ਅਖਾੜਾ ਉਹ ਆਪਣੇ ਅੰਤਮ ਪੜਾਅ ਵੱਲ ਵਧ ਰਿਹਾ। ਉਹਦੇ ਨਾਲ ਹੀ ਜਿਹੜੇ ਸਿਆਸੀ ਪਾਰਟੀਆਂ ਨੇ, ਸਿਆਸੀ ਪਾਰਟੀਆਂ ਦੇ ਉਮੀਦਵਾਰ ਨੇ ਆਪਣੀ ਆਪਣੀ ਜਿੱਤ ਦਾ ਦਾਅਵਾ ਕਰਦੇ ਨੇ, ਉੱਥੇ ਹੀ ਜਿਹੜੇ ਉਹਨਾਂ ਦੇ ਸਮਰਥਕ ਨੇ ਉਹਨਾਂ ਵੱਲੋਂ ਵੀ ਆਪਣੇ ਆਪਣੇ ਉਮੀਦਵਾਰ ਦੀ ਜਿੱਤ ਦਾ ਦਾਅਵਾ ਕੀਤਾ ਜਾ ਰਿਹਾ। ਸਾਡੇ ਨਾਲ ਹੋਸਫੈਡ ਦੇ ਸਾਬਕਾ ਚੇਅਰਮੈਨ ਕੇ ਕੇ ਬਾਵਾ ਨੇ, ਲੰਮੇ ਸਮੇਂ ਤੋਂ ਕਾਂਗਰਸ ਪਾਰਟੀ ਦੇ ਵਿੱਚ ਕੰਮ ਕਰਦੇ ਨੇ, ਗੱਲਬਾਤ ਕਰਦੇ ਹਾਂ ਕਿ ਇਸ ਵਾਰ ਇਹ ਚੋਣਾਂ ਨੂੰ ਕਿਵੇਂ ਦੇਖਦੇ ਆ। ਬਾਵਾ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ। ਤੁਹਾਡਾ ਲੰਮਾ ਤਜਰਬਾ ਸਿਆਸਤ ਦੇ ਵਿੱਚ, ਜਿਮਨੀ ਚੋਣ ਹੈ, ਸਰਕਾਰ ਨਾਲ ਤੁਹਾਡੀ ਲੜਾਈ ਹੈ, ਕਿਵੇਂ ਦੇਖਦੇ ਹੋ ਮੁਕਾਬਲਾ?
ਗੱਲ ਹੈ ਵੀ ਚੋਣਾਂ ਸਿਆਸੀ ਪਾਰਟੀਆਂ ਲਈ ਇਮਤਿਹਾਨ ਹੁੰਦੀਆਂ ਨੇ। ਲੋਕਾਂ ਨੇ ਦੇਖਣਾ ਹੁੰਦਾ ਵੀ ਕਿਸ ਸਿਆਸੀ ਪਾਰਟੀ ਦਾ ਸਾਡੇ ਪੰਜਾਬ ਲਈ, ਸਾਡੇ ਇਲਾਕੇ ਲਈ, ਸਾਡੇ ਸ਼ਹਿਰ ਲਈ ਕੀ ਰੋਲ ਰਿਹਾ। ਜਿਹੜੀਆਂ ਪਿਛਲੀਆਂ ਦੋ ਹਜ਼ਾਰ ਬਾਈ ਦੇ ਵਿੱਚ ਚੋਣਾਂ ਹੋਈਆਂ, ਜੇ ਸਾਡੀ ਕਿਤੇ ਨਾ ਕਿਤੇ ਕੋਈ ਗਲਤੀ ਸੀ ਤਾਂ ਸਾਨੂੰ ਸਜ਼ਾ ਮਿਲ ਚੁੱਕੀ ਹੈ। ਉਦੋਂ ਬਾਅਦ ਲੋਕਾਂ ਨੇ ਵਿਸ਼ਵਾਸ ਪ੍ਰਗਟ ਕੀਤਾ ਆ ਜਿਹੜੇ ਕਹਿੰਦੇ ਆਪ ਆ, ਅਸੀਂ ਤੁਹਾਡੇ ਵਿੱਚੋਂ ਆ, ਤੁਹਾਡੇ ਆਪਣੇ ਆ, ਉਹਨਾਂ ਤੇ। ਤੇ ਅੱਜ ਤਿੰਨ ਸਾਲ ਹੋ ਗਏ, ਇਮਤਿਹਾਨ ਉਹਨਾਂ ਲੋਕਾਂ ਦਾ ਹੈ, ਇਮਤਿਹਾਨ ਦਿੱਲੀ ਵਾਲਿਆਂ ਦਾ। ਅੱਜ ਵੀ ਸੁਪਨੇ ਵੇਚ ਰਹੇ ਨੇ ਜਿਹੜੇ ਉਦੋਂ ਸੁਪਨੇ ਵੋਟਾਂ ਵੇਲੇ ਦਿਖਾ ਰਹੇ ਸੀ ਕਿ ਜੀ ਤੁਹਾਨੂੰ ਇੱਕ ਹਜ਼ਾਰ ਰੁਪਈਆ ਅਸੀਂ ਇਹ ਦੇਵਾਂਗੇ, ਅਸੀਂ ਆਹ ਸਹੂਲਤਾਂ ਅਸੀਂ ਕਿਸਾਨ ਲਈ, ਅਸੀਂ ਵਪਾਰੀ ਲਈ, ਕਾਰਖਾਨੇਦਾਰ ਲਈ, ਮਜ਼ਦੂਰ ਲਈ, ਦੁਕਾਨਦਾਰ ਲਈ, ਯੂਥ ਲਈ, ਸਾਰੇ ਵਰਗਾਂ ਨੂੰ ਜਿਹੜੇ ਸੁਪਨੇ ਉਸ ਸਮੇਂ ਵੇਚਦੇ ਸੀ ਵੋਟਾਂ ਵੇਲੇ, ਅੱਜ ਫੇਰ ਉਹੀ ਫੜੀ ਲਾ ਕੇ ਬਹਿ ਗਏ ਵੀ ਅੱਜ ਵੀ ਉਹੀ ਸੁਪਨੇ ਸੇਲ ਤੇ ਲੱਗੇ ਨੇ। ਜਿਹੜੇ ਤਿੰਨ ਸਾਲ ਪਹਿਲਾਂ, ਤਿੰਨ ਸਾਲ ਦੀ ਅੱਜ ਲੋੜ ਆ ਦੱਸਣ ਕਿ ਮੈਂ ਤਿੰਨ ਸਾਲ ਚਾਹ ਕੀਤਾ, ਇਸ ਕਰਕੇ ਮੈਂ ਵੋਟ ਦਾ ਹੱਕਦਾਰ ਹਾਂ। ਅੱਜ ਕਾਂਗਰਸ ਪਾਰਟੀ ਆ ਜੀ, ਆ ਥੋੜੀ ਜਿਹੀ ਨਿਗਾਹ ਮਾਰੀਏ, ਆ ਖੇਤੀਬਾੜੀ ਯੂਨੀਵਰਸਿਟੀ ਨਾਲ ਹੈ। ਉੱਨੀ ਸੌ ਚੌਂਹਠ ਪੈਂਹਠ ਦੇ ਵਿੱਚ ਪੰਡਿਤ ਜਵਾਹਰ ਲਾਲ ਨਹਿਰੂ, ਪ੍ਰਤਾਪ ਸਿੰਘ ਕੈਰੋਂ ਦੀ ਦੇਣ ਹੈ ਯੂਨੀਵਰਸਿਟੀ, ਭਾਵ ਕਾਂਗਰਸ ਪਾਰਟੀ ਦੀ ਦੇਣ ਹੈ। ਜਿਹੜੀ ਕਣਕ ਇੱਕ ਏਕੜ ਚੋਂ ਤਿੰਨ ਕੁਆਂਟਲ ਹੁੰਦੀ ਸੀ, ਅੱਜ ਪੱਚੀ ਹੁੰਦੀ ਹੈ। ਨਵੇਂ ਬੀਜ ਆਏ, ਕਾਂਗਰਸ ਪਾਰਟੀ ਦੀ ਦੇਣ ਹੈ। ਇਹਨੂੰ ਕਹਿੰਦੇ ਆ ਸਮਾਜਿਕ ਕ੍ਰਾਂਤੀ। ਭਾਖੜਾ ਡੈਮ ਬਣਿਆ, ਪੰਡਿਤ ਜਵਾਹਰ ਲਾਲ ਨਹਿਰੂ ਦੀ ਦੇਣ ਹੈ। ਇਹਨੂੰ ਕਹਿੰਦੇ ਆ ਕ੍ਰਾਂਤੀ। ਅੱਜ ਵੱਡੀਆਂ ਵੱਡੀਆਂ ਇੰਡਸਟਰੀਆਂ ਚੱਲੀਆਂ, ਆ ਘਰਾਂ 'ਚ ਲਾਟੂ ਜਗੇ, ਅੱਜ ਸਾਡੀਆਂ ਬਿਜਲੀ ਦੀਆਂ ਮੋਟਰਾਂ ਚੱਲੀਆਂ, ਪੰਜਾਬ ਜਗਮਗਾਇਆ। ਇਹਨੂੰ ਕਹਿੰਦੇ ਆ ਕ੍ਰਾਂਤੀ। ਤੇ ਕ੍ਰਾਂਤੀ ਚੁਟਕਲੇ ਨਾਲ ਨਹੀਂ ਆਉਂਦੀ, ਕ੍ਰਾਂਤੀ ਕਿਸੇ ਵੱਡੇ ਨੇਤਾ ਨੂੰ ਮਜ਼ਾਕ ਕਰਨ ਦੇ ਨਾਲ ਨਹੀਂ ਆਉਂਦੀ। ਇਹ ਚੁਟਕਲਿਆਂ ਮਜ਼ਾਕ ਇਹ ਤਾਂ ਪੰਜ ਸੱਤ ਹਜ਼ਾਰ ਚ ਬੰਦਾ ਮਿਲ ਜਾਂਦਾ ਸੁਣਾਉਣ ਵਾਲਾ। ਅੱਜ ਜਿਸ ਕੁਰਸੀ ਤੇ ਮਾਨਯੋਗ ਭਗਵੰਤ ਮਾਨ ਜੀ ਬੈਠੇ ਨੇ, ਉਹ ਕੁਰਸੀ ਦਾ ਬੜਾ ਮੁੱਲ ਹੈ। ਉਹਦਾ ਮੁੱਲ ਨੂੰ, ਉਹਦੀ ਗਰਿਮਾ ਨੂੰ, ਉਹਦੇ ਸਤਿਕਾਰ ਨੂੰ, ਉਹਦੇ ਸਟੇਟਸ ਨੂੰ ਸਮਝਣ ਦੀ ਲੋੜ ਹੈ। ਪ੍ਰਤਾਪ ਸਿੰਘ ਕੈਰੋਂ ਉਸ ਕੁਰਸੀ ਤੇ ਬੈਠੇ, ਪ੍ਰਕਾਸ਼ ਸਿੰਘ ਬਾਦਲ ਬੈਠੇ, ਕੈਪਟਨ ਅਮਰਿੰਦਰ ਸਿੰਘ ਬੈਠੇ। ਅੱਜ ਉਹ ਪ੍ਰਤਾਪ ਸਿੰਘ ਕੈਰੋਂ ਦੀ ਗੱਲ ਕਰੀਏ, ਜਿਨ੍ਹਾਂ ਨੇ ਜਿਹੜੇ ਮਹਾ ਪੰਜਾਬ ਦਾ ਸੁਪਨਾ ਕਿ ਕਿਸ ਤਰ੍ਹਾਂ ਪੰਜਾਬ ਨੂੰ ਮੈਂ ਹਰਿਆ ਭਰਿਆ ਬਣਾਉਣਾ, ਤੇ ਅੱਜ ਪ੍ਰਤਾਪ ਸਿੰਘ ਕੈਰੋਂ ਵਾਲੀ ਕੁਰਸੀ ਤੇ ਬੈਠਾ, ਤੈਂ ਤਾਂ ਪਤੰਦਰਾ ਸਬਜ਼ੀ ਦੀ ਕਿਆਰੀ ਵੀ ਨਹੀਂ ਲਾਈ, ਅਸੀਂ ਪੰਦਰਾਂ ਸੌ ਏਕੜ 'ਚ ਯੂਨੀਵਰਸਿਟੀ ਬਣਾਈ ਹੈ। ਤੂੰ ਕਿਹੜੀਆਂ ਗੱਲਾਂ ਕਰਦਾ? ਤੂੰ ਬੀਬੀਆਂ ਨਾਲ ਵੀ ਮਜ਼ਾਕ ਕਰ ਰਿਹਾ, ਕਿਸਾਨਾਂ ਨੂੰ ਤੁਸੀਂ ਕੁੱਟ ਰਹੇ ਹੋ, ਇੰਡਸਟਰੀ ਵਾਲਿਆਂ ਨਾਲ ਹਾਸਾ ਖੇਡਾ ਕਰ ਰਹੇ ਹੋ, ਤੁਸੀਂ ਕਿਸ ਪਾਸੇ ਨੂੰ ਜਾ ਰਹੇ ਹੋ? ਆਹ ਸਾਡਾ ਯੂਥ, ਇਹ ਸਾਡੇ ਨੌਜਵਾਨ, ਇਹ ਹਾਸੇ ਠੱਠੇ ਦਾ ਟਾਈਮ ਨਹੀਂ, ਪੰਜਾਬ ਦੇ ਲਈ ਸਿੰਸੀਅਰ ਹੋਣ ਦਾ ਟਾਈਮ ਆ, ਪੰਜਾਬ ਦੇ ਲਈ ਸੁਹਿਰਦ ਹੋਣ ਦਾ ਟਾਈਮ ਆ, ਪੰਜਾਬ ਦੇ ਲਈ ਸੱਚੇ ਦਿਲੋਂ ਕੁਝ ਕਰਨ ਦਾ ਟਾਈਮ ਆ। ਇੱਕ ਛੋਟਾ ਜਿਹਾ ਕੰਮ ਕਰਕੇ ਤੁਸੀਂ ਮਾਮੂਲੀ ਕਿਸੇ ਦਾ ਹਜ਼ਾਰ ਰੁਪਏ ਦੀ ਗੱਲ ਉਹ ਉਹ ਕਰਕੇ ਤੇ ਕਦੇ ਕਿਸੇ ਨੂੰ ਮਜ਼ਾਕ ਕਰਕੇ, ਜੇ ਇੱਕ ਮੈਨੂੰ ਉਹ ਦੱਸੋ, ਮੇਰਾ ਪਿੰਡ ਹੈ, ਹੋਰਾਂ ਆ ਵੀ ਪਿੰਡਾਂ ਵਾਲੇ ਆ, ਇਹਨਾਂ ਦੇ ਦੱਸ ਦਿਓ ਵੀ ਇਹਨਾਂ ਦੇ ਪਿੰਡ 'ਚ ਕਿੰਨੀਆਂ ਨੌਕਰੀਆਂ ਮਿਲੀਆਂ, ਉਹਦੇ ਪਿੰਡ 'ਚ ਕਿੰਨੀਆਂ ਮਿਲੀਆਂ, ਫਿਰ ਕਿਹੜੀ ਅਸੀਂ ਸਮਝ ਗਏ ਇਨਸਾਫ ਵਾਲੀ ਗੱਲ?
ਤੁਸੀਂ ਬਾਬਾ ਜੀ
ਸਤੌਜ ਦੇ ਵਿੱਚ ਨੌਕਰੀਆਂ ਮਿਲ ਰਹੀਆਂ ਨੇ, ਬਾਕੀ ਪਿੰਡ ਵਾਲਿਆਂ ਨੂੰ ਕੀ ਹੋਇਆ ਬਈ ਦੱਸੋ?
ਤੁਸੀਂ ਬਾਬਾ ਜੀ ਕੰਮਾਂ ਦੀ ਗੱਲ ਕੀਤੀ ਆ, ਪਰ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ ਸੰਜੀਵ ਅਰੋੜਾ, ਉਹ ਕਹਿੰਦੇ ਮੇਰੇ ਤਿੰਨ ਸਾਲ ਦਾ ਦੇਖ ਲਓ, ਤਿੰਨ ਸਾਲ ਦੇ ਵਿੱਚ ਮੈਂ ਇੰਨੇ ਕੰਮ ਕਰਤੇ, ਏਅਰਪੋਰਟ ਲੈ ਆਂਦਾ ਜਿੰਨੇ ਸੱਤਰ ਸਾਲਾਂ 'ਚ ਨਹੀਂ ਹੋਏ।
ਗੱਲ ਇਹ ਆ, ਜਿੱਦਣ ਏਅਰਪੋਰਟ ਤੇ ਜਹਾਜ਼ ਉੱਡੂ ਅਸੀਂ ਉਦਣ ਸਮਝਾਂਗੇ। ਟੀਮ ਟਪੱਲੇ ਨੂੰ ਕੰਮ ਨਹੀਂ ਕਹਿੰਦੇ, ਸੁਣ ਲਓ ਗੱਲ, ਇਹ ਇਹ ਕੋਈ ਕੰਮ ਨਹੀਂ ਹੈ। ਜਹਾਜ਼ ਵੀ ਉੱਡੇ ਉੱਥੋਂ, ਕੋਈ ਉੱਡਣ ਦੀ ਹੈ ਗੱਲ? ਇਹ ਤਾਂ ਅੱਜ ਤਿੰਨ ਸਾਲ ਹੋ ਗਏ, ਸੁਣ ਲਓ, ਜਹਾਜ਼ ਉਡਾਉਂਦਿਆਂ ਨੂੰ। ਤਿੰਨਾਂ ਸਾਲਾਂ 'ਚ ਵਧੀਆ ਬਣ ਕੇ ਉੱਡ ਸਕਦਾ ਸੀ। ਡਾਕਟਰ ਮਨਮੋਹਨ ਸਿੰਘ ਨੇ ਸ਼ੁਰੂਆਤ ਕੀਤੀ, ਉਸ ਤੋਂ ਬਾਅਦ ਬੀਜੇਪੀ ਵਾਲਿਆਂ ਨੇ ਮਿੱਟੀ ਪਾਤੀ। ਇਹ ਜਾ ਕੇ ਕਿਸੇ ਮੰਤਰੀ ਨੂੰ ਮਿਲ ਕੇ ਚਿੱਠੀ ਦੇ ਆਉਣੀ, ਉਹਦੇ ਨਾਲ ਜਹਾਜ਼ ਰੌਲਾ ਤਾਂ ਵੀ ਜਹਾਜ਼ ਕਿੱਦਣ ਉੱਡਦਾ ਹਲਵਾਰੇ ਤੋਂ, ਇਹ ਉੱਨੀ ਤਰੀਕ ਤੋਂ ਪਹਿਲਾਂ ਉਡਾ ਦੇਣ, ਮੈਂ ਉਹਦੇ ਨਾਲ ਆ। ਹੋਰ ਦੱਸ।
ਪਰ ਉਹ ਕਹਿੰਦੇ ਆ ਕਿ ਹਾਂ, ਕਾਂਗਰਸ ਪਾਰਟੀ ਨੂੰ ਵੋਟ ਪਾਉਣ ਦਾ ਫਾਇਦਾ ਕੀ ਹੈ? ਨਾ ਤਾਂ ਇਹਨਾਂ ਨਾਲ ਸਰਕਾਰ ਟੁੱਟਣੀ ਹੈ ਨਾ ਬਣਨੀ ਹੈ, ਸਰਕਾਰ ਦਾ ਬੰਦਾ ਬਣੂਗਾ, ਕੰਮ ਕਰੂਗਾ।
ਕਾਂਗਰਸ ਪਾਰਟੀ ਦੇਸ਼ ਦਾ, ਪੰਜਾਬ ਦਾ ਆਧਾਰ ਹੈ।
ਦੇਸ਼ ਦੀ ਜਿਹੜਾ ਸਟਰਕਚਰ ਹੈ, ਅਨੇਕਾਂ ਜਾਤੀਆਂ, ਅਨੇਕਾਂ ਧਰਮਾਂ, ਅਨੇਕਾਂ ਭਾਸ਼ਾ, ਅਨੇਕਾਂ ਪਹਿਰਾਵਿਆਂ ਦਾ ਸਮੂਹ ਹੈ। ਅੱਜ ਦੇਸ਼ ਨੂੰ ਬਚਾਉਣ ਲਈ ਕਾਂਗਰਸ ਦੀ ਲੋੜ ਹੈ। ਅੱਜ ਰਾਹੁਲ ਗਾਂਧੀ ਹੈ ਜਿਹੜਾ ਸੈਂਤੀ ਸੌ ਕਿਲੋਮੀਟਰ ਯਾਤਰਾ ਕਰਕੇ ਭਾਰਤ ਦੀ ਏਕਤਾ ਤੇ ਅਖੰਡਤਾ ਦੀ ਗੱਲ ਕਰਦਾ ਹੈ, ਤੇ ਇਹ ਲੋਕ ਦੇਸ਼ ਨੂੰ ਜੋੜ ਤੋੜਨ ਵਾਲੇ ਨੇ। ਅੱਜ ਪਹਿਲਾਂ ਦੇਸ਼ ਨੂੰ ਜੋੜਨ ਦੀ ਲੋੜ ਹੈ, ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਦੀ ਲੋੜ ਹੈ। ਇਹ ਕੱਲੀ ਜਿਹੜੀ ਇਹ ਵੋਟਾਂ ਦੀ ਰਾਜਨੀਤੀ ਕਰਨ ਇੱਥੇ ਆਏ ਨੇ, ਇਹਦਾ ਤਾਂ ਘਰ ਵੀ ਦਿੱਲੀ ਦੱਸਦੇ ਨੇ। ਜਿਹੜਾ ਫਿਰ ਦੂਜੀ ਗੱਲ, ਅਰੋੜਾ ਸਾਹਿਬ ਲੁਧਿਆਣੇ ਦੇ ਨੇ, ਪੱਕੇ ਰਾਸ਼ਨ ਕਾਰਡ ਤਾਂ ਨਹੀਂ ਇੱਥੇ ਦਾ, ਉਹ ਆਧਾਰ ਕਾਰਡ ਤਾਂ ਦਿੱਲੀ ਦਾ ਮੈਨੂੰ ਪਤਾ ਲੱਗਿਆ। ਅਰੋੜਾ ਸਾਹਿਬ ਰਾਜ ਸਭਾ ਦੇ ਮੈਂਬਰ ਨੇ। ਆਮ ਤੌਰ ਤੇ ਕੋਈ ਜਦ ਮੁੱਖ ਮੰਤਰੀ ਰਹਿ ਲੈਂਦਾ, ਜਿਵੇਂ ਦਰਬਾਰਾ ਸਿੰਘ ਰਹੇ ਸੀ, ਤਾਂ ਉਸ ਤੋਂ ਬਾਅਦ ਉਹ ਰਾਜ ਸਭਾ 'ਚ ਗਏ। ਰਾਜ ਸਭਾ ਦਾ ਅਪਰ ਹਾਊਸ ਆ, ਬੜਾ ਵੱਡਾ ਸਟੇਟਸ ਹੈ। ਤੇ ਲੁਧਿਆਣਾ ਦੇ ਲੋਕ ਕਿਉਂ ਬਈ ਅਰੋੜਾ ਸਾਹਿਬ ਦਾ ਸਟੇਟਸ ਘਟਾਉਣਗੇ? ਕਿਉਂ ਘਟਾਵਾਂਗੇ? ਸਾਡਾ ਭਰਾ, ਉਹਨੂੰ ਇੱਕ ਰੁਤਬਾ ਮਿਲਿਆ, ਉਹ ਰਾਜ ਸਭਾ 'ਚ ਗਿਆ, ਅਸੀਂ ਉਹਨੂੰ ਵਿਧਾਇਕ ਕਿਉਂ ਬਣਾਵਾਂਗੇ? ਵਿਧਾਇਕ ਦਾ ਰੁਤਬਾ ਬਹੁਤ ਛੋਟਾ, ਰਾਜ ਸਭਾ ਦਾ ਬਹੁਤ ਉੱਚਾ। ਇਸ ਕਰਕੇ ਉਹ ਅਪਰ ਹਾਊਸ 'ਚ ਹੀ ਰਹੇ। ਇਹ ਲੁਧਿਆਣਾ ਲੋਕੀ ਉਹਨੂੰ ਉੱਥੇ ਹੀ ਸਲਾਮਤ ਦੇਖਣਾ ਚਾਹੁੰਦੇ ਆ, ਉੱਥੇ ਹੀ ਚੜ੍ਹਦੀ ਕਲਾ 'ਚ ਦੇਖਣਾ ਚਾਹੁੰਦੇ ਆ, ਕਿਉਂਕਿ ਜਹਾਜ਼ ਉਡਾਉਣ ਲਈ ਕੋਸ਼ਿਸ਼ ਉਹ ਰਾਜ ਸਭਾ 'ਚ ਰਹਿ ਕੇ ਕਰ ਸਕਦਾ। ਬਹੁਤ ਬਹੁਤ ਧੰਨਵਾਦ।
ਪਰ ਲਾਸਟ ਸਵਾਲ ਹੈ, ਤੁਹਾਡੇ ਉਮੀਦਵਾਰ ਦੀ ਬੋਲਬਾਣੀ ਦੀ ਬੜੀ ਚਰਚਾ ਕਰਦੇ ਆ, ਉਹ ਕਹਿੰਦੇ ਅਸੀਂ ਜਿੱਤਾਂਗੇ, ਕੰਮ ਵੀ ਕਰਾਂਗੇ, ਸਤਿਕਾਰ ਵੀ ਦਿਆਂਗੇ।
ਗੱਲ ਹੈ ਕਿਤੇ ਨਾ ਕਿਤੇ ਸੱਚਾ ਬੰਦਾ ਮੂੰਹ ਤੇ ਗੱਲ ਕਹਿ ਦਿੰਦਾ, ਬੰਦਾ ਗੁੱਸਾ ਕਰ ਜਾਂਦਾ, ਪਰ ਐਸੀ ਗੱਲ ਨਹੀਂ, ਮਿੱਠਤ ਪਿਆਰ ਨਾਲ ਬੋਲਦੇ।